ਤਾਜ਼ਾ ਜੋ ਘਟਨਾਕ੍ਰਮ ਪੰਥਕ ਸਿਆਸਤ 'ਚ ਬਣਦਾ ਜਾ ਰਿਹਾ, ਇਹ ਜੂਨ 84 ਦੇ 41 ਵਰ੍ਹਿਆਂ ਬਾਅਦ ਉਹੀ ਦਿਨ ਨੇ ਜਿਨ੍ਹਾਂ ਦਿਨਾਂ 'ਚ ਦਰਬਾਰ ਸਾਹਿਬ ਢਹਿ ਢੇਰੀ ਕੀਤਾ ਜਾਂਦਾ ਹੈ, ਗੋਲੇ ਦਾਗੇ ਜਾਂਦੇ ਨੇ, ਟੈਂਕ ਵਾੜੇ ਜਾਂਦੇ ਨੇ, ਫੌਜੀ ਹਮਲਾ ਹੁੰਦਾ ਹੈ ਨਾ ਦਰਬਾਰ ਸਾਹਿਬ ਦੇ ਗਲਿਆਰੇ 'ਚ, ਸ੍ਰੀ ਅਕਾਲ ਤਖਤ ਸਾਹਿਬ ਦਾ ਇੰਨਾ ਨੁਕਸਾਨ ਕੀਤਾ ਜਾਂਦਾ। ਉਹਨਾਂ ਦਿਨਾਂ 'ਚ ਅਸੀਂ ਪੰਥਕ ਸਿਆਸਤ ਦੀ ਕਿਰਦਾਰ ਕੁਸ਼ੀ ਬਾਰੇ ਫਿਕਰਮੰਦੀ 'ਚੋਂ ਚਰਚਾ ਕਰ ਰਹੇ ਹਾਂ ਕਿ ਜਿਸ ਤਰ੍ਹਾਂ ਤਣਾ ਤਣੀ ਬਣੀ ਹੋਈ ਹੈ, ਇਹ ਫਿਕਰਮੰਦੀ ਹੈ। ਪਰ ਇਹਦੇ ਵਿੱਚੋਂ ਇੱਕ ਨਵਾਂ ਪਹਿਲੂ ਉੱਭਰ ਰਿਹਾ। ਜੇਕਰ ਮੈਂ ਉਸ ਪਹਿਲੂ ਦੀ ਗੱਲ ਕਰਾਂ ਤਾਂ ਇੰਜ ਮਹਿਸੂਸ ਹੋ ਰਿਹਾ ਪਿਛਲੇ 3-4 ਦਿਨਾਂ ਦੇ ਘਟਨਾਕ੍ਰਮ ਤੋਂ ਕਿ ਜਿਵੇਂ ਐਸਜੀਪੀਸੀ ਹੁਣ ਬਾਦਲਾਂ ਦੇ ਹੱਥਾਂ ਚੋਂ ਕਿਰ ਰਹੀ ਹੈ। ਤੁਸੀਂ ਇਹ ਦੇਖੋ ਕਿ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਜਿਨ੍ਹਾਂ ਨੂੰ ਖੁਦ ਸੁਖਬੀਰ ਬਾਦਲ ਘਰੋਂ ਮਨਾ ਕੇ ਲੈ ਕੇ ਆਉਂਦੇ ਨੇ, ਤੇ ਹੁਣ ਆਪਣੇ ਨੇੜਲੇ ਵਿਚਰਦਿਆਂ ਚੋਂ ਖੁੱਲ੍ਹ ਕੇ ਕਹਿਣ ਲੱਗ ਪਏ ਨੇ ਕਿ ਮੈਂ ਆ ਕੇ ਗਲਤੀ ਕਰ ਲਈ, ਪਰ ਹੁਣ ਜੇ ਜਾਊਂਗਾ ਤਾਂ ਕੁਝ ਕਰਕੇ ਜਾਊਂਗਾ। ਤੇ ਜੇ ਕੁਝ ਕਰਕੇ ਜਾਊਂਗਾ, ਇਹਦਾ ਮਤਲਬ ਉਹ ਕੁਝ ਵੱਡਾ ਕਰਨਾ ਚਾਹੁੰਦੇ ਨੇ। ਇਸੇ ਵੱਡੇ ਚੋਂ 9 ਤਰੀਕ ਵਾਲੀ ਅੰਤਰਿਮ ਕਮੇਟੀ ਦੀ ਬੈਠਕ ਨਿਕਲੇਗੀ। ਜਿਸ ਤਰ੍ਹਾਂ ਉਹ ਲਗਾਤਾਰ ਇਸ ਗੱਲ ਲਈ ਜਦੋਜਹਿਦ ਕਰ ਰਹੇ ਸੀਗੇ ਕਿ ਜੀ ਅਸੀਂ ਆਹ ਜਾਣਕਾਰੀ ਇਕੱਤਰ ਕਰ ਲਈ ਆ ਕਿ ਕੌਣ-ਕੌਣ, ਕਿਹੜੇ-ਕਿਹੜੇ ਨਿਯਮ, ਕੀ-ਕੀ ਤਰੀਕਾਕਾਰ ਹੋਣਾ ਚਾਹੀਦਾ ਜਥੇਦਾਰਾਂ ਨੂੰ ਤੋਰਨ ਦਾ, ਜਥੇਦਾਰਾਂ ਨੂੰ ਲਿਆਉਣ ਦਾ, ਉਹਦੀ ਨਿਯਮਾਵਲੀ ਦੀ ਇੱਕ ਕਮੇਟੀ। ਔਰ ਜੋ ਮੇਰੇ ਕੋਲ ਜਾਣਕਾਰੀ ਆ ਸਿੱਧੂ ਸਾਹਿਬ, ਉਹ ਇਹ ਹੈ ਕਿ 9 ਤਰੀਕ ਨੂੰ ਜਿਹੜੀ ਬੈਠਕ ਹੋਏਗੀ ਸ਼੍ਰੋਮਣੀ ਕਮੇਟੀ ਦੀ, ਉਹਦੇ ਵਿੱਚ ਬਕਾਇਦਾ ਤੌਰ ਦੇ ਉੱਤੇ ਇੱਕ ਕਮੇਟੀ ਬਣ ਜਾਣੀ ਹੈ, ਜਿਹੜੀ ਕਮੇਟੀ ਨਿਯਮ ਤੈਅ ਕਰੇਗੀ। ਉੱਥੋਂ ਤੱਕ ਤਾਂ ਠੀਕ ਆ, ਪਰ ਜਿਹੜਾ ਇਹ ਹੈ ਕਿ ਧਾਮੀ ਸਾਹਿਬ ਹੁਣ ਜਨਤਕ ਕਹਿ ਰਹੇ ਨੇ ਕਿ ਜਿਹੜਾ ਕਿ ਹੋਣਾ ਹੀ ਚਾਹੀਦਾ ਸੀ, ਉਹ ਕਹਿੰਦੇ ਕਿ ਮੈਂ ਇਕੱਲਾ ਪ੍ਰਧਾਨ ਕਿਸੇ ਇੱਕ ਧੜੇ ਦਾ, ਧਿਰ ਦਾ, ਵਿਅਕਤੀ ਦਾ ਥੋੜਾ, ਮੈਂ ਤਾਂ ਸਾਰਿਆਂ ਦਾ। ਜੇ ਇੰਜ ਸਾਰੇ ਹੀ ਪ੍ਰਧਾਨ ਜਾਂ ਸਾਰੇ ਹੀ ਅਹੁਦਿਆਂ ਦੇ ਉੱਤੇ ਵਿਅਕਤੀ ਆਪਣੀ ਆਪਣੀ ਜ਼ਿੰਮੇਵਾਰੀ ਇਹ ਸਮਝਣ ਕਿ ਅਸੀਂ ਸਮੁੱਚੇ ਇਸ ਸਿਸਟਮ ਦੇ ਹਾਂ, ਸਿੱਖ ਕੌਮ ਦੇ ਹਾਂ, ਸੰਸਥਾ ਦੇ, ਫਿਰ ਮਸਲਾ ਹੱਲ ਹੋ ਜਾਂਦਾ। ਪਰ ਧਾਮੀ ਸਾਹਿਬ ਜੇ ਹੁਣ ਜਾਗੇ ਨੇ ਤਾਂ ਕੀ ਉਹ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਤੋਰਨ ਲਈ ਉਹ ਜਾਗੇ ਨੇ? ਕੀ ਉਹ ਧੂਮੇ ਨਾਲ ਆਪਣਾ ਦੋਸਤਾਨਾ ਪੁਗਾਉਣ ਲਈ ਜਾਗੇ ਨੇ? ਪਰ ਇਹ ਸਭ ਦੇ ਦਰਮਿਆਨ ਜਿਵੇਂ SGPC member Mehta, SGPC member Chawla, ਉਹਨਾਂ ਦੀ ਜੋ ਨਾਰਾਜ਼ਗੀ ਦਾ ਪਹਿਲੂ ਆ ਰਿਹਾ ਜਾਂ ਉਹ ਵੀ ਕਿਉਂਕਿ ਉਹ ਆਏ ਹੋਈ ਉਧਰੋਂ ਨੇ, ਮੈਂਬਰ ਬਣੇ ਹੀ ਟਕਸਾਲ ਵਾਲੇ ਪਾਸਿਓਂ ਨੇ ਜਾਂ ਹੋਰ ਕੁਝ ਮੈਂਬਰ ਨੇ। ਸੋ ਜੇ ਧਾਮੀ ਵੀ ਨਾਰਾਜ਼ ਹੋ ਕੇ ਪਰੇ ਹੁੰਦੇ ਨੇ ਜਾਂ ਸਿਸਟਮ 'ਚ ਰਹਿ ਕੇ ਹੀ ਆਪਣਾ ਰੋਸਾ ਪ੍ਰਗਟਾਉਂਦੇ ਨੇ, ਜੇ ਐਸਜੀਪੀਸੀ ਦੇ ਕੁਝ ਮੈਂਬਰ ਜਿਹੜੇ ਟਕਸਾਲ ਜਾਂ ਹੋਰ ਸੰਤ ਸਮਾਜ ਦੇ ਨੇੜਲੇ ਨੇ ਉਹ ਬਾਦਲਾਂ ਤੋਂ ਦੂਰ ਹੁੰਦੇ ਨੇ, ਤਾਂ ਕੀ ਐਸਜੀਪੀਸੀ ਇਹਦਾ ਮਤਲਬ ਮੰਨ ਲਈਏ ਕਿ ਬਾਦਲਾਂ ਦੇ ਹੱਥੋਂ ਗਈ? ਪਰ ਦੂਸਰੇ ਪਾਸੇ ਜੇ ਮੈਂ ਦੇਖਾਂ ਤਾਂ ਸੁਖਬੀਰ ਬਾਦਲ ਹੋਰੀ ਕੀ ਇਸ ਜਿੱਦ 'ਚ ਨੇ ਕਿ ਕੋਈ ਗੱਲ ਨਹੀਂ, ਅਕਾਲੀ ਦਲ ਰਹਿੰਦਾ ਜਾਂ ਨਹੀਂ ਰਹਿੰਦਾ ਇਹ ਛੱਡੋ, ਮੈਂ ਪ੍ਰਧਾਨ ਰਹਿਣਾ, ਟੀਮ ਬਣੇ ਨਾ ਬਣੇ, ਮੈਂਬਰ ਬਣ ਨਾ ਬਣਨ, ਵਰਕਿੰਗ ਕਮੇਟੀ ਹੋਵੇ ਨਾ ਹੋਵੇ, ਕਾਰਜਕਾਰਨੀ ਬਣਾਵਾਂ ਨਾ ਬਣਾਵਾਂ, ਹੈ ਨਾ, ਕੱਲ੍ਹ ਨੂੰ ਮੇਰੇ ਨਾਲ ਚਾਰ ਬੰਦੇ ਰਹਿਣ ਨਾ ਰਹਿਣ, ਪਰ ਮੈਂ ਕਿਸੇ ਹੋਰ ਹੱਥ ਨਹੀਂ ਜਾਣ ਦੇਣਾ ਅਕਾਲੀ ਦਲ। ਇਸ ਲਈ ਕੀ ਭੋਗ ਪਾਉਣ ਦੀ ਸਥਿਤੀ ਬਣ ਗਈ ਜਾਂ ਸੱਚਮੁੱਚ ਉਹ ਮੁੜ ਕੇ ਇਸ ਨੂੰ ਸੁਰਜੀਤ ਕਰ ਲੈਣਗੇ? ਇਹ ਸਾਰੀ ਵਾਰਤਾਲਾਪ ਵਿੱਚ ਇੱਕ ਚਰਚਾ ਹੋਰ ਤੁਰੀ ਆ ਕਿ ਜਿਹੜੀਆਂ ਧਿਰਾਂ ਕਹੀਆਂ ਜਾਂਦੀਆਂ ਧੂਮਾ ਹੋਰਾਂ ਦੀ ਪਿੱਠ ਤੇ ਨੇ, ਉਹੀ ਧਿਰਾਂ ਕਹਿੰਦੇ ਸੁਖਬੀਰ ਬਾਦਲ ਦੀ ਪਿੱਠ ਤੇ ਵੀ ਨੇ। ਮੇਰਾ ਇਸ਼ਾਰਾ ਸਿੱਧਾ ਤੁਸੀਂ ਸਮਝ ਰਹੇ ਹੋ ਕਿ ਮੈਂ ਜ਼ਿਕਰ ਕਰ ਰਿਹਾ bjp ਦਾ। ਕਹਿੰਦੇ ਜੀ ਕਿ ਪਟਨਾ ਸਾਹਿਬ ਵਾਲਾ ਫੈਸਲਾ ਵੀ ਉਧਰੋਂ ਆਉਂਦਾ ਹੈ, ਹੈ ਨਾ, ਆ ਬਾਬਾ ਧੂਮਾ ਦਾ ਰੋਸਾ ਵੀ ਉਧਰੋਂ ਆਉਂਦਾ ਹੈ, ਫਿਰ ਸੁਖਬੀਰ ਬਾਦਲ ਦੀ ਚੁੱਪ ਕਿੱਧਰੋਂ ਆਉਂਦੀ ਹੈ? ਸੁਖਬੀਰ ਬਾਦਲ ਜੇ ਉਹਦੇ ਦਲ ਦੇ ਉੱਤੇ, ਉਹਦੀ ਧਿਰ ਦੇ ਉੱਤੇ, ਉਹਦੇ ਕੰਟਰੋਲ ਹੈ ਜਿਹੜਾ ਉਹ ਕਹਿੰਦਾ ਐਸਜੀਪੀਸੀ, ਤੇ ਐਸਜੀਪੀਸੀ ਕਹਿੰਦੀ ਹੈ ਜਥੇਦਾਰ ਸਾਡੇ ਕੰਟਰੋਲ 'ਚ ਨੇ। ਜੇ ਉਹਨਾਂ ਸਾਰੀਆਂ ਧਿਰਾਂ ਦੇ ਉੱਤੇ ਹੁਣ ਨਿਹੰਗ ਜਥੇਬੰਦੀਆਂ ਵੀ ਕਹਿੰਦੀਆਂ ਕਿ ਅਸੀਂ ਪੜ੍ਹਨ ਨਹੀਂ ਦੇਣਾ ਕੌਮ ਦੇ ਨਾਮ ਸੰਦੇਸ਼ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ, ਵੱਡੀਆਂ ਸੰਸਥਾਵਾਂ ਮਾਨਤਾ ਪ੍ਰਾਪਤ ਹੈ ਨਾ ਨਿਹੰਗ ਜਥੇਬੰਦੀਆਂ ਸਾਹਮਣੇ ਆ ਗਈਆਂ, ਸੰਤ ਸਮਾਜ ਆ ਗਿਆ, ਬਾਬਾ ਧੂਮਾ ਹੋਰੀਂ ਤਾਂ ਲੱਗੇ ਨੇ, ਲਗਭਗ ਧਾਮੀ ਵੀ ਇਸੇ ਪ੍ਰਕਿਰਿਆ 'ਚ ਨੇ, ਤੇ ਉਹਦੇ ਬਾਵਜੂਦ ਸੁਖਬੀਰ ਬਾਦਲ ਦੀ ਚੁੱਪੀ, ਕੋਈ ਸੰਘਰਸ਼ ਨਹੀਂ, ਕੋਈ ਐਲਾਨ ਨਹੀਂ, ਕੋਈ ਬਿਆਨ ਨਹੀਂ, ਕੋਈ ਬੈਠਕ ਨਹੀਂ, ਕੋਈ ਚਾਰਜੋਈ ਨਹੀਂ। ਫਿਰ ਕੀ ਮੰਨੀਏ, ਚੁੱਪ ਵੀ ਉੱਥੋਂ ਹੀ ਆਉਂਦੀ ਹੈ ਜਿੱਥੋਂ ਧੂਮਾ ਨੂੰ ਸੰਦੇਸ਼ ਆਉਂਦੇ ਨੇ। ਸੋ ਮੈਂ ਇੱਥੋਂ ਹੀ ਇਸ ਅਕਾਲੀ ਦਲ ਦੀ ਸਥਿਤੀ ਤੋਂ ਗਾਂਹ ਵਧਣਾ ਚਾਹੁੰਦਾ, ਬਾਕੀ ਤੁਸੀਂ ਚਾਨਣਾ ਪਾਓ।
ਵੈਸੇ ਜਿਹੜਾ ਤੁਸੀਂ ਇਹ ਸਾਰੀ ਭੂਮਿਕਾ ਬੰਨੀ ਹੈ, ਇਹਦੇ 'ਚ ਬਿਲਕੁਲ ਇਹੀ ਲੱਗ ਰਿਹਾ ਵੀ ਸਭ ਤੋਂ ਗੁੰਝਲਦਾਰ ਤੇ ਵਿਡੰਬਣਾ ਵਾਲੀ ਸਥਿਤੀ ਦੇ ਵਿੱਚ ਅਕਾਲੀ ਦਲ ਬਾਦਲ ਹੈ ਜਾਂ ਸੁਖਬੀਰ ਸਿੰਘ ਬਾਦਲ ਹੈ, ਕਿਉਂਕਿ ਬਾਦਲ ਅੱਗੇ ਆਪਸ਼ਨਾਂ ਹੁਣ ਘਟਦੀਆਂ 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 ਬਿਲਕੁਲ ਘਟ ਗਿਆ ਵੀ ਹੁਣ ਉਹਦੇ ਕੋਲੇ, ਜਿਵੇਂ ਅਸੀਂ ਕਹਿੰਦੇ ਹੁੰਦੇ ਆ ਵੀ ਕੁਛ ਤੁਹਾਡੇ ਕੋਲ ਸਪੇਸ ਹੁੰਦੀ ਹੈ ਜਿਹਦੇ 'ਚ ਤੁਸੀਂ ਥੋੜ੍ਹਾ ਜਿਹਾ ਇੱਧਰ ਉੱਧਰ ਕੋਈ ਨਾ ਕੋਈ ਤਬਦੀਲੀਆਂ ਕਰ ਸਕਦੇ ਹੋ, ਕੁਛ ਸਪੇਸ ਹੁੰਦੀ ਹੈ, ਉਹ ਸਪੇਸ ਸੁੰਗੜ ਗਈ ਹੈ, ਹੌਲੀ ਹੌਲੀ ਸੁੰਗੜੀ ਹੈ ਬੜੇ ਸਾਲਾਂ 'ਚ। ਪਹਿਲਾਂ ਤਾਂ ਪੂਰਨ ਸਾਰੀ ਜਿਹੜੀ ਸਿੱਖ ਇੰਸਟੀਟਿਊਸ਼ਨ ਸੀ ਉਹਨਾਂ ਦੇ ਕੰਟਰੋਲ ਦੀ ਸਪੇਸ ਜਿੰਨੀ ਸੀ 100% ਉਹ ਬਾਦਲਾਂ ਕੋਲੇ ਰਹੀ ਹੈ, ਬੜੇ ਸਾਲ ਰਹੀ ਹੈ, 50 ਸਾਲ ਦੇ ਨੇੜੇ ਤੇੜੇ ਇਹਨਾਂ ਕੋਲੇ ਰਹੀ ਹੈ। ਹੁਣ ਹੌਲੀ ਹੌਲੀ ਇਹਨਾਂ ਦਾ ਕੰਟਰੋਲ ਘਟਦਾ ਗਿਆ, ਇਹਨਾਂ ਦੀ ਸਪੇਸ ਘਟਦੀ ਗਈ, ਇਹਨਾਂ ਦੀ ਜਿਹੜੀ ਇਫੈਕਟਿਵਨੈਸ, ਸਾਰਥਕਤਾ ਸੀ ਉਹ ਵੀ ਘਟਦੀ ਗਈ ਹੈ, ਕਿਉਂਕਿ ਇਹ ਤਾਂ ਸਾਰੀ ਸੱਤਾ ਨਾਲ ਜੁੜੀ ਹੁੰਦੀ ਹੈ ਤੇ ਸੱਤਾ ਦੇ ਰਾਹੀਂ ਤੁਸੀਂ ਲੀਵਰ ਸੈਂਟਰ ਤੱਕ ਕਿਵੇਂ ਮਰੋੜ ਸਕਦੇ ਹੋ ਉਹਦੇ ਨਾਲ ਜੁੜਿਆ ਹੁੰਦਾ ਸਾਰਾ ਕੁਝ। ਉਹ ਹੁਣ ਤੁਹਾਡੇ 'ਚ ਕਪੈਸਿਟੀ ਰਹਿ ਨਹੀਂ ਗਈ। ਇੱਕ ਇਲੈਕਸ਼ਨ ਨਹੀਂ ਹਾਰੇ ਤੁਸੀਂ, 17 ਵਾਲੀ ਹਾਰੇ ਹੋ, 22 ਵਾਲੀ ਹਾਰੇ ਹੋ, ਫਿਰ ਮੁੜ ਕੇ ਦੂਜੀਆਂ ਵੀ ਹਾਰੇ ਹੋ, 24 ਵਾਲੀ ਵੀ ਹਾਰੇ ਹੋ, ਇਹ ਸਾਰੀਆਂ ਇਲੈਕਸ਼ਨਾਂ ਵਿਚਾਲੇ ਛੋਟੀਆਂ ਫੋਟੀਆਂ ਵੀ ਹਾਰੇ ਹੋ, ਤੁਹਾਡੇ ਰਿਵਾਈਵਲ ਦੇ ਕੋਈ ਚਾਂਸ ਨਹੀਂ, ਆਪਸ ਵਿੱਚ ਤੁਸੀਂ ਟੁੱਟੇ ਫੁੱਟੇ ਪਏ ਹੋ ਸਾਰਾ, ਇਸ ਕਰਕੇ ਚਾਂਸਸ ਹੈ ਨਹੀਂ। ਬੇਸਿਕਲੀ ਗੱਲ ਜਿਹੜੀ ਹੈ ਹਰਜਿੰਦਰ ਸਿੰਘ ਧਾਮੀ ਦੀ ਹੈ, ਦੇਖੋ, ਧਾਮੀ ਸਾਹਿਬ ਨੂੰ ਰਿਅਲਾਈਜੇਸ਼ਨ ਹੁਣ ਆ ਗਈ, ਚਲੋ ਠੀਕ ਗੱਲ ਹੈ। ਧਾਮੀ ਸਾਹਿਬ ਨੂੰ ਪਤਾ ਹੋਣਾ ਚਾਹੀਦਾ ਸੀ, ਉਹਨਾਂ ਨੂੰ ਆਪਣਾ ਬੰਦਾ ਸਮਝ ਕੇ ਹੀ ਉਹਨਾਂ ਨੂੰ ਵੋਟਾਂ ਪਾਈਆਂ, SGPC ਦੀਆਂ ਪਵਾਈਆਂ ਗਈਆਂ ਸੀ ਜਾਂ ਪ੍ਰਧਾਨ ਚੁਣਿਆ ਗਿਆ ਸੀ, ਪਹਿਲੀ ਵਾਰ ਵੀ ਦੂਜੀ ਵਾਰ ਵੀ। ਹੁਣ ਸਵਾਲ ਉਹਨੂੰ ਲੱਗਦਾ ਵੀ ਇਸ ਪਲੇਟਫਾਰਮ ਤੇ ਬਹਿ ਕੇ ਮੇਰਾ ਕੁਝ ਨਹੀਂ ਬਚਣਾ, ਜਾਤੀ ਤੌਰ ਤੇ ਵੀ, ਇਲਾਕੇ 'ਚ, ਹੋਰ ਸਾਰੇ 'ਚ, ਜਿੱਥੇ ਜਿੱਥੇ ਹੈ ਉਹਦੇ ਪੁਰਾਣੇ। ਹੁਣ ਜਿਹੜੇ ਉਹਦੇ ਤੇ ਜਿਹੜੀ ਖਿੱਚ ਪੈ ਰਹੀ ਹੈ, ਉਹਦੀ ਕਿਸੇ ਵੇਲੇ ਕੁਛ ਖਾੜਕੂ ਧਿਰਾਂ ਨਾਲ ਉਹਦਾ ਜੁੜਤ ਰਹੀ ਹੈ ਕਿਸੇ ਵੇਲੇ, ਤੇ ਉਹਨਾਂ ਦੇ ਕੇਸ ਵੀ ਲੜਦਾ ਰਿਹਾ, ਚਲੋ ਪੈਰਾਫੇਰੀ ਤੇ ਰਿਹਾ, ਕਾਸੇ ਤੇ ਰਿਹਾ, ਪਰ ਇਸ ਕਰਕੇ ਉਹ ਉਹਦੇ ਤੇ ਉਹ ਪ੍ਰੈਸ਼ਰ ਪੈ ਰਿਹਾ। ਇੱਧਰ ਉਸ ਨੂੰ ਕੁਝ ਦਿਖਦਾ ਨਹੀਂ। ਜੇ ਦਿਖਦਾ ਹੁੰਦਾ ਸੀ ਤਾਂ ਇਹਨੇ ਮੋੜ ਕੱਟਤਾ ਸੀਗਾ, ਉਹਨਾਂ ਦੀ ਕੋਈ ਪਰਵਾਹ ਨਹੀਂ ਸੀ ਕੀਤੀ ਵੀ ਨਹੀਂ ਕਾਫੀ ਦੇਰ ਤੱਕ, ਲੰਬੇ ਸਮੇਂ ਤੋਂ, ਕਈ ਸਾਲ ਹੋ ਗਏ ਸੀ। ਹੁਣ ਇਹਨੂੰ ਪਰਵਾਹ ਤਾਂ ਕਰਨੀ ਪੈਂਦੀ ਹੈ ਵੀ ਜਿਹੜੀ ਪਲੇਟਫਾਰਮ ਤੇ ਜਾਂ ਜਿਹਦੇ ਧਿਰ ਵੱਲੋਂ ਇਹ ਲੜ ਰਿਹਾ ਜਾਂ ਸਾਰਾ ਕੰਮ ਕਰ ਰਿਹਾ ਹੈ ਜੇ ਪ੍ਰਧਾਨ, ਉਹ ਧਿਰ ਹੀ ਖਤਮ ਹੁੰਦੀ ਜਾਂਦੀ ਹੈ, ਉਹਦਾ ਜ਼ੋਰ ਹੈ ਉਹ ਬਿਲਕੁਲ ਘਟਦਾ ਜਾ ਰਿਹਾ। ਉਹਨਾਂ ਨੇ ਵੱਡੀ ਗਲਤੀ ਜਿਹੜੀ ਕੀਤੀ ਹੈ, ਉਹ ਅਕਾਲ ਤਖਤ ਦੇ ਜਥੇਦਾਰਾਂ ਨੂੰ ਉਤਾਰ ਕੇ ਨਵੇਂ ਆਪਦੇ ਜਥੇਦਾਰ ਬਣਾਉਣ ਵਾਲੀ ਕੀਤੀ ਹੈ। ਉਹ ਹੁਣ ਇਹਨਾਂ ਤੋਂ ਨਾ ਉਹਨੂੰ ਸੰਭਲਿਆ ਨਹੀਂ ਜਾ ਰਿਹਾ ਵੀ ਕੀ ਕੀਤਾ ਜਾਵੇ। ਬੇਸਿਕ ਗੱਲ, ਇੱਕ ਗੱਲ ਹੋਰ ਸਿੱਖਾਂ ਨੂੰ ਵੀ ਧਿਆਨ 'ਚ ਰੱਖਣਾ ਪਊ, ਇਹ ਜਿਹੜੇ ਸਾਰੇ ਇਹ ਅਦਾਰੇ ਸੀ, ਅਕਾਲ ਤਖਤ, SGPC, ਇਹ ਆਪਦੀ ਔਧ ਹੈ, ਆਪਦੀ ਉਮਰ ਹੈ, ਇਹ ਵਿਹਾ ਚੁੱਕੇ ਆ, ਗਵਾ ਚੁੱਕੇ ਆ, ਤੇ ਇਹਨਾਂ ਵਿੱਚ ਕੋਈ ਨਾ ਕੋਈ ਨਵਾਂ ਅਮੈਂਡਮੈਂਟ, ਕੋਈ ਵੱਡੀ ਤਬਦੀਲੀਆਂ ਦੀ ਲੋੜ ਹੁੰਦੀ ਹੈ ਇਹਨਾਂ ਨੂੰ। ਇਹ ਤੁਸੀਂ ਬੋਦੀਆਂ ਹੋਈਆਂ ਚੀਜ਼ਾਂ ਨੂੰ, ਉਹ ਬੋਦੇ ਹੋਏ ਸੈਟਅਪ ਨੂੰ ਤੁਸੀਂ ਕਿੰਨਾ ਕੁ ਚਿਰ ਖਿੱਚ ਲਓਗੇ? ਤੁਸੀਂ ਮੁੜ ਕੇ ਉਹਦੇ 'ਚ ਚੇਂਜ ਨਹੀਂ ਕੀਤੀ, ਉਵੇਂ ਦੀ ਉਵੇਂ ਰੱਖਿਆ ਬਹੁਤਾ ਕੁਛ। ਕਿਉਂਕਿ ਮੋਟੇ ਲੈਵਲ ਤੇ ਆਪਾਂ ਅੱਗੇ ਵੀ ਕਈ ਵਾਰੀ ਇਸੇ ਪਲੇਟਫਾਰਮ ਤੇ ਗੱਲ ਕੀਤੀ ਹੈ ਵੀ ਤੁਸੀਂ 5 ਸਾਲ ਦਾ ਪੀਰੀਅਡ ਵੀ ਨਹੀਂ ਰੱਖਿਆ ਵੀ 5 ਸਾਲ ਪੀਰੀਅਡ ਤੱਕ ਤੋਂ ਬਾਅਦ ਹਾਊਸ ਰਹੇਗਾ ਨਹੀਂ। ਹਾਊਸ ਦੀ ਜਿਹੜੀ ਲੀਗੈਲਿਟੀ ਹੈ, ਉਹਦੀ ਕਾਨੂੰਨੀ ਵਿਵਸਥਾ ਹੈ ਸਾਰੀ, ਨਾ ਕਾਨੂੰਨੀ ਨਾ ਮੋਰਲ, ਦੋਨਾਂ ਚੋਂ ਕੋਈ ਵੀ ਨਹੀਂ। ਤੁਸੀਂ ਮੂੰਹ ਧੱਕੇ ਨਾਲ ਬੈਠੇ ਹੋ, ਧੱਕੇ ਨਾਲ ਕੀ ਬੈਠੇ ਹੋ ਤੁਸੀਂ? ਅੰਦਰੋਂ ਅੰਦਰੀ ਸਾਰਾ ਦਿੱਲੀ ਨਾਲ ਸੰਬੰਧ ਕਰਕੇ ਬੈਠੇ ਹੋ। ਇਸ ਕਰਕੇ ਨਾ ਇਲੈਕਸ਼ਨ ਦਾ ਨਾਂ ਲੈਂਦੇ ਹੋ, ਨਾ ਇਲੈਕਸ਼ਨ ਹੋਣ ਦਿੰਦੇ ਹੋ। ਇਹ ਹੁਣ ਸਾਰਾ ਇਹਦੇ 'ਚ ਤੁਸੀਂ ਮੋਰਲ ਆਪਦੀ ਸਟਰੈਂਥ ਵੀ ਗਈ ਤੁਹਾਡੇ ਕੋਲ, ਲੀਗਲ ਵੀ ਗਈ, ਕਾਨੂੰਨੀ ਵੀ ਗਈ ਹੈ। ਤੁਸੀਂ ਹੁਣ ਧੱਕੇ ਨਾਲ ਬੈਠੇ ਹੋ, ਕਿੰਨਾ ਚਿਰ ਧੱਕਾ ਚੱਲਦਾ? ਧੱਕਾ ਤਾਂ ਓਨਾ ਚਿਰ ਚੱਲਦਾ ਹੁੰਦਾ ਵੀ ਸਿੱਖ ਜਗਤ 'ਚ ਕੋਈ ਆਰਗੇਨਾਈਜੇਸ਼ਨ ਵਾਲੀ ਗੱਲ ਹੈ ਨਹੀਂ, ਹਜੇ ਲੋਕ ਇਕੱਠੇ ਨਹੀਂ ਹੋਏ, ਕੋਈ ਵਿਰੋਧੀ ਪਲੇਟਫਾਰਮ ਨਹੀਂ ਬਣਿਆ। ਤੇ ਤੁਹਾਡੀ ਵੀ ਸਾਰੀ ਕੋਸ਼ਿਸ਼ ਜਿਹੜੀ ਹੈ, ਜਿਹੜੇ ਕਾਬਜ ਲੋਕ ਹੈ ਉਹਨਾਂ ਦੀ ਕੋਸ਼ਿਸ਼ ਆ ਵੀ ਕੋਈ ਵਿਰੋਧੀ ਪਲੇਟਫਾਰਮ ਇਕੱਠਾ ਹੀ ਨਾ ਹੋਵੇ, ਉਹ ਕਿਵੇਂ ਤੋੜ ਕੇ ਰੱਖਿਆ ਜਾਵੇ, ਕਿਵੇਂ ਅੱਡ ਅੱਡ ਕੀਤਾ ਜਾਵੇ। ਪਹਿਲਾਂ ਵੀ ਇਹੀ ਸੀਗਾ ਵੀ ਜਦੋਂ ਕਈਆਂ ਹੋਰ ਨੂੰ ਥਾਪੀ ਦੇਣ ਦੀ ਕੋਸ਼ਿਸ਼ ਕੀਤੀ BJP ਨੇ, ਸੈਂਟਰ ਨੇ, ਤਾਂ ਉਦੋਂ ਇਹ ਸੁਖਬੀਰ ਸਿੰਘ ਬਾਦਲ ਦੇ ਵਿਰੁੱਧ, ਉਹ ਸਾਰੇ ਬੰਦੇ ਉਸ ਲੈਵਲ ਦੇ ਨਾ ਨਿਕਲੇ ਤੇ ਉਹ ਫਿਰ ਵਧੇ ਗੱਲ ਕਈ ਦੋ ਤਿੰਨ ਪਲੇਟਫਾਰਮ ਬਣੇ ਆਪੋਜੀਸ਼ਨ ਵਾਲੇ ਪੋਲੀਟੀਕਲ ਲੈਵਲ ਦੇ, ਉਹ ਢਹਿ ਗਏ, ਢਲ ਗਏ ਜਾਂ ਖਤਮ ਹੋ ਗਏ, ਢਹਿ ਗਏ ਉਹ ਆਪਣੇ ਸਮੇਂ 'ਚ ਪਿਛਲੇ 5-7 ਸਾਲਾਂ 'ਚ। ਇਸ ਕਰਕੇ ਬਚ ਗਏ। ਪਰ ਢਹਿੰਦਾ ਢਹਿੰਦਾ ਜੇ ਉਹ ਸਿੱਧਾ ਨਹੀਂ ਢਾਹ ਸਕਿਆ ਕੋਈ ਸਿੱਖਾਂ 'ਚੋਂ ਉੱਠ ਕੇ ਅਕਾਲੀ ਦਲ ਜਾਂ ਅਕਾਲੀ ਦਲ ਦਾ ਹੋਰ ਕੋਈ ਲੀਡਰ, ਤਾਂ ਇਹ ਹੁਣ ਆਪਦੇ ਆਪ ਹੀ ਜਿਹੜੀ ਵੋਟਰ ਹੈ ਜਾਂ ਲੋਕ ਹੈ ਉਹ ਕਮਿਊਨਿਟੀ ਦੇ ਉਹੀ ਪਾਸੇ ਹਟ ਰਹੇ ਆ ਸਾਰੇ। ਤੇ ਇਸ ਇੰਸਟੀਟਿਊਸ਼ਨ ਵੀ ਸਾਰੇ ਤੁਹਾਡੇ ਉਸ ਕਿਸਮ ਦੇ ਨੰਗੇ ਚਿੱਟੇ ਹੋ ਰਹੇ ਆ ਵੀ ਇਹਨਾਂ ਦਾ ਹਾਲ ਕੀ ਹੈ। ਤੇ ਇਸ ਕਰਕੇ ਸਾਨੂੰ ਬੇਸਿਕ ਗੱਲ ਦੇ ਬਾਰੇ ਇਹ ਸਾਰੀ ਜਿਹੜੀ ਮੰਥਨ ਹੋ ਰਿਹਾ, ਇਹ ਹੁਣ ਕਿਸੇ ਟਕਸਾਲ ਨੇ ਨਹੀਂ ਚਲਾ ਸਕਣਾ, ਕਿਸੇ ਸੰਤ ਸਮਾਜ ਨੇ ਨਹੀਂ ਚਲਾ ਸਕਣਾ, ਕਿ ਇਹ ਤਾਂ ਸਾਰੇ ਕ੍ਰੀਏਸ਼ਨ ਬਾਦਲਾਂ ਦੀ ਕ੍ਰੀਏਸ਼ਨ ਸੀ ਸਾਰੇ। ਤੇ ਇਹ ਹੁਣ ਇਹ ਸਾਰੇ ਤੁਸੀਂ ਸਾਰੇ ਪਿੱਛੇ ਪਾਵਰ ਜਿਹੜੀ ਲੈਂਦੇ ਹੋ ਇੱਕੋ ਥਾਂ ਤੋਂ ਲੈਂਦੇ, ਦਿੱਲੀ ਤੋਂ ਲੈਂਦੇ ਹੋ, ਦਿੱਲੀ ਦੀ ਰੂਲਿੰਗ ਕਲਾਸ ਤੋਂ ਲੈਂਦੇ ਹੋ।
ਹੂੰ ਹੂੰ
ਹੁਣ ਤੁਸੀਂ ਸਾਰੇ ਅੰਦਰੋਂ ਅੰਦਰ ਹੀ ਤੁਹਾਡੇ ਪਿੱਛੇ ਸਾਰਾ ਤੁਹਾਡਾ ਸਾਰਿਆਂ ਦਾ ਜਿਹੜਾ ਪੈਟਰਨੇਜ ਆ ਉਹ ਇੱਕੋ ਹੈ। ਤੇ ਹੁਣ ਇਹ ਸਾਰਾ ਕੁਝ ਬੜਾ ਗੁੰਝਲਦਾਰ ਹੋਇਆ ਵਾ ਤੇ ਇਹਦੇ ਵਿੱਚੋਂ ਇੱਕੋ ਹੀ ਹੈ ਜਿਹੜਾ ਸੁਖਬੀਰ ਬਾਦਲ ਦਾ ਜਾਂ ਇਹ ਵੱਡਾ ਇੰਟਰਸਟ ਹੈ, ਉਹਨੇ ਪ੍ਰਧਾਨਗੀ ਤਾਂ ਰੱਖਣੀ ਹੈ ਜਿੰਨਾ ਚਿਰ ਪ੍ਰਧਾਨਗੀ ਆ ਉਹ ਈਡੀ ਤੋਂ ਬਚਿਆ ਰਹੂ, ਪ੍ਰਾਪਰਟੀ ਹੈ ਜਿਹੜੀ ਉਹ ਸਾਰੀ ਸੰਭੀ ਰਹੂਗੀ, ਸਾਰਾ ਕੁਝ ਉਹ ਇਹ ਸਾਰੀ ਗੱਲ ਤੋਂ ਬਚਿਆ ਜਾ ਰਿਹਾ ਹੈਗਾ। ਉਹਨੂੰ ਉਹਦੀ ਤਾਂ ਆਪਣੇ ਇੰਟਰਸਟ ਹੈ, ਪਾਰਟੀ ਨਾਲ ਜ਼ਿਆਦਾ ਇੰਟਰਸਟ ਹੈ, ਪਾਰਟੀ ਖੜੀ ਨਾ ਹੋਵੇ ਤੇ ਮੈਂ ਬਚਿਆ ਰਹਾ ਵਾਂ, ਮੈਂ ਪਾਰਟੀ ਜੋ ਲੋੜ ਹੈ, ਇਸ ਕਿਸਮ ਦੇ ਇੰਟਰਸਟਾਂ 'ਚ ਉਹ ਕੰਮ ਕਰ ਰਿਹਾ।
ਹੂੰ
ਇਹ ਨਹੀਂ ਕਰ ਰਿਹਾ, ਉਹਦੇ ਨਾਲ ਦਾ ਇੱਕ ਗਰੁੱਪ ਕਰ ਰਿਹਾ ਜਿਨ੍ਹਾਂ ਦੇ ਸਾਰਿਆਂ ਦੇ ਵਿੱਚ ਕੋਈ ਨਾ ਕੋਈ ਇਹ ਖਾਮੀਆਂ ਹੈਗੀਆਂ, ਜਿਹੜੇ ਹਰ ਇੱਕ ਕੋਈ ਡਰਦਾ ਜਿਨ੍ਹਾਂ ਦੇ ਵੀ ਸਾਡੇ ਕੇਸ ਉੱਠ ਖੜਨਗੇ ਜਾਂ ਸਾਡੇ ਤੇ ਈਡੀ ਹੋ ਜੂਗੀ, ਇਹ ਇਸ ਕਰਕੇ ਸਾਰੇ ਇਕੱਠੇ ਹੋਏ ਵੇ।
ਨਹੀਂ
ਹਾਂਜੀ,
ਸਿੱਧੂ ਸਾਹਿਬ, ਇੱਕ ਪਹਿਲੂ ਹੋਰ ਵੀ ਹੈਗਾ ਨਾ ਕਿ ਤੁਸੀਂ ਦੇਖੋ ਕਿ ਜਿੰਨੀ ਜੱਦੋ-ਜਹਿਦ ਇਹਨਾਂ ਨੇ ਉਸ ਪੰਜ ਮੈਂਬਰੀ ਕਮੇਟੀ ਦੇ ਪੈਰਲਰ, ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਪੈਰਲਰ ਆਪਣੀ ਮੈਂਬਰਸ਼ਿਪ ਕੱਟਣ ਲਈ ਲਾਈ, ਉਹ ਨਕਲੀ ਕੱਟੀ, ਅਸਲੀ ਕੱਟੀ, ਸਹੀ ਕੀਤੀ, ਗਲਤ ਕੱਟੀ, 25 ਲੱਖ ਜੀ, 20 ਲੱਖ ਜੀ, ਹੁਣ ਜੀ ਇੰਨੀਆਂ ਪਰਚੀਆਂ ਹੋਰ ਡਿਮਾਂਡ ਆ ਗਈ, ਜਿੰਨਾ ਜੱਦੋ-ਜਹਿਦ ਕੀਤਾ ਉਹ ਤਾਣਾ ਬਾਣਾ ਬੁਣ ਕੇ ਜਿਵੇਂ ਪ੍ਰਧਾਨ ਥਾਪਣ ਤੱਕ ਗਏ, ਉਹ ਤੋਂ ਬਾਅਦ ਇੱਕਦਮ ਪਾਣੀ ਦੇ ਬੁਲਬੁਲੇ ਵਾਂਗ ਠੰਡੇ ਹੋ ਕੇ ਬਹਿ ਗਏ। ਮਤਲਬ ਉਹ ਤੋਂ ਬਾਅਦ ਕੋਈ ਕੋਸ਼ਿਸ਼ ਨਹੀਂ ਕਿਤੇ ਨਜ਼ਰ ਆਈ ਕਿ ਟੀਮ ਬਣ ਗਈ ਜੀ, ਮੁੱਦਿਆਂ ਤੇ ਲੜਦੇ ਨਜ਼ਰ ਆਉਂਦੇ ਜੀ, ਕਿਤੇ ਵਿਚਰਦੇ ਨਜ਼ਰ ਆਉਂਦੇ। ਮਤਲਬ ਇਹ ਵੀ ਫਿਰ ਤਾਂ ਇਹ ਤੋਂ ਸ਼ੰਕੇ ਪੈਦਾ ਹੁੰਦੇ ਨੇ ਕਿ ਜਦੋਂ ਤੁਸੀਂ ਪ੍ਰਧਾਨਗੀ ਲੈਣ ਤੱਕ ਜ਼ੋਰ ਅਜਮਾਏ ਸੀ, ਉਹ ਤੋਂ ਬਾਅਦ ਕੰਮ ਕਦੋਂ ਕਰਨਾ, ਮੁੱਦਿਆਂ ਤੇ, ਪੰਜਾਬ ਦੇ ਮੁੱਦਿਆਂ ਤੇ, ਪੰਥਕ ਮੁੱਦਿਆਂ ਤੇ, ਕਿਸਾਨੀ ਦੇ ਮੁੱਦਿਆਂ ਤੇ ਕੰਮ ਕਦੋਂ ਕਰਨਾ? ਅਕਾਲੀ ਦਲ ਤਾਂ ਇਸੇ ਲਈ ਜਨਮਿਆ ਸੀ ਨਾ।
ਦੇਖੋ, ਜਿਹੜੀ ਅਕਾਲੀ ਦਲ ਬਣਿਆ ਸੀ, ਅਕਾਲੀ ਦਲ ਖੜਾ ਹੋਇਆ ਸੀ ਜਾਂ ਬਾਦਲ ਪਰਿਵਾਰ ਨੇ ਖੜਾ ਕੀਤਾ ਸੀ, ਤਾਂ ਵੱਡੇ ਬਾਦਲ ਨੇ ਕੀਤਾ ਸੀ। ਉਹਨਾਂ ਦੇ ਉਹਦੇ ਪਿੱਛੇ ਸਟਰਗਲ ਸੀ ਜਿਹੜੀ, ਉਹ ਚਲੋ ਉਸ ਦੇ ਖਾਤੇ 'ਚ ਪੈ ਗਈ ਸਾਰੀ, ਲੰਬੀ ਸਟਰਗਲ ਸੀ ਉਹ। ਹੁਣ ਜਿਹੜੇ ਉਦੋਂ ਪਿੱਛੋਂ ਜਿਹੜੇ ਹੁਣ ਪ੍ਰਧਾਨ ਹੈ ਜਾਂ ਹੁਣ ਸਾਰੇ ਲੀਡਰ ਨਾਲ ਹੈ, ਉਹ ਤਾਂ ਸਟਰਗਲ ਵਾਲੇ ਹੈ ਹੀ ਨਹੀਂ ਕਿਤੇ, ਨਾ ਸਟਰਗਲ ਕੀਤੀ ਹੈ ਨਾ ਕਰਨ ਦੀ ਗੱਲ ਹੈ। ਇਹ ਵੀ ਨਹੀਂ ਕਰਦਾ। ਹੁਣ ਵਾਲੀ ਸਾਰੀ ਲੀਡਰਸ਼ਿਪ congress 'ਚ ਦੇਖ ਲਓ ਕਿਹੜਾ ਸਟਰਗਲ ਕਰਦੇ ਆ। ਇਹ ਐਲੀਟ ਟਾਈਪ ਦੀ ਲੀਡਰਸ਼ਿਪ ਹੈ, ਇਹ ਪੋਲੀਟੀਕਲ ਐਲੀਟ ਹੈਗੇ, ਇਹਨਾਂ ਨੇ ਸਟਰਗਲ ਨਹੀਂ ਕਰਨੀ, ਇਕੱਲੀ ਸਟੇਟਮੈਂਟਾਂ ਤੱਕ ਹੀ ਰਹਿਣਾ।
ਤੇ ਹੁਣ ਜਿਹੜਾ ਸਿੱਖ ਸਿਧਾਂਤ ਹੈ ਜਾਂ ਜਿਹੜਾ ਖਾਸ ਕਰਕੇ ਅਕਾਲ ਤਖਤ ਨਾਲ ਗੱਲਾਂ ਜੁੜੀਆਂ, ਜਿਸ ਕਿਸਮ ਦੀ 2 ਦਸੰਬਰ ਦਾ ਫੈਸਲਾ ਆਇਆ, ਉਹ ਆਪਣੇ ਆਪ ਵਿੱਚ ਬਹੁਤ ਜ਼ਿਆਦਾ ਪੋਲੀਟਿਕਸ ਨੂੰ ਦਾ ਚੀਰਫਾੜ ਕਰਦਾ ਤੇ ਦੱਸਦਾ ਵੀ ਤੁਹਾਡੀ ਪਿਛਲੀ ਸਾਰੀ ਪੋਲੀਟਿਕਸ 50 ਸਾਲ ਦੀ ਗਲਤ ਸੀ ਤੇ ਤੁਸੀਂ ਨਵੀਂ ਪੋਲੀਟਿਕਸ ਪਾਓ। ਇਹ ਕਿਵੇਂ ਲੈ ਲੈਣਗੇ ਨਵੀਂ ਪੋਲੀਟਿਕਸ? ਜਿਵੇਂ ਹੁਣ ਮੰਨ ਲਈਏ ਮੋਟੇ ਲੈਵਲ ਤੇ ਦੇਖੀਏ ਵੀ bjp ਦਾ ਇੱਕ ਏਜੰਡਾ ਹੀ ਹੈ ਵੀ ਉਹਨਾਂ ਦਾ ਉਸ ਵੇਲੇ ਦਾ ਦੀਨ ਦਿਆਲ ਉਪਾਧਿਆ ਤੋਂ ਲੈ ਕੇ ਵੀ ਫੈਡਰਲਿਜ਼ਮ ਹੈ ਜਿਹੜਾ ਕਿ ਨਾ ਉਹ ਦੇਸ਼ ਨੂੰ ਕਮਜ਼ੋਰ ਕਰਦਾ, ਜਾਂ ਮਤਲਬ ਕਿ ਜਿਹੜਾ ਕਨਸਟੀਟਿਊਸ਼ਨ ਹੈ ਇਹ ਇਸ ਲੈਵਲ ਦਾ ਕਨਸਟੀਟਿਊਸ਼ਨ ਹੈ ਜਿਹੜਾ ਇੰਡੀਅਨ ਕਨਸਟੀਟਿਊਸ਼ਨ ਹੈ ਵੀ ਇਹ ਸਾਰਾ ਕ੍ਰਿਸਚੀਅਨਿਟੀ ਚੋਂ ਨਿਕਲਿਆ ਜਾਂ ਉਧਰਲੀ ਸਾਈਡ ਤੋਂ ਆਇਆ ਤੇ ਸਾਡੇ ਫਿੱਟ ਨਹੀਂ, ਅਸੀਂ ਇਹ ਤਾਂ ਇੰਡੀਅਨ ਕਨਸਟੀਟਿਊਸ਼ਨ ਬਣਾ ਜਾਂ ਨਵਾਂ ਬਣਾਉਣਾ। ਤੁਹਾਡੇ ਕਨਸੈਪਟ ਤੇ ਪਰਸੈਪਸ਼ਨ ਹੀ ਇਸ ਲੈਵਲ ਦੇ ਹੋਣ। ਹੁਣ ਇਹ ਵੀ ਇਹਨਾਂ ਦੇ ਪਰਸੈਪਸ਼ਨ ਡਿਫਰੈਂਟ ਆ ਸਾਰੇ, ਤੇ ਸਟਰਗਲ ਵਾਲੇ ਤਾਂ ਹੈ ਨਹੀਂ, ਕਿਉਂਕਿ ਪਾਰਟੀ ਜਦੋਂ ਉੱਠੀ ਸੀਗੀ ਕਿਸੇ ਵੇਲੇ, ਪਾਰਟੀ ਬਿਲਕੁਲ ਸੱਤਾ ਲਈ ਨਹੀਂ ਸੀ ਆਈ, ਪਾਰਟੀ ਅਕਾਲੀ ਦਲ ਸੱਤਾ ਦੇ ਨੇੜੇ ਤੇੜੇ ਵੀ ਨਹੀਂ ਸੀ ਸੱਤਾ, ਇਹ ਸਟਰਗਲ ਦੀ ਪਾਰਟੀ ਸੀ, ਸਟਰਗਲ ਕਰਦੇ ਸੀ, ਜਿਹਦੇ ਵਿੱਚ ਉਹ ਗੁਰਦੁਆਰਿਆਂ ਦੀ ਥੋੜੀ ਜਿਹੀ ਉਹ ਸਾਰੀ ਮਰਿਆਦਾ ਕਾਇਮ ਕਰਨੀ ਸੀ ਤੇ ਇੱਕ ਗੁਰਦੁਆਰਿਆਂ ਦਾ ਜਿਹੜਾ ਇੱਕ ਖਾਸ ਕਿਸਮ ਦਾ ਉਹਨਾਂ ਦਾ ਰੌ ਰੀਤਾਂ ਤੇ ਸਾਰਾ ਮਰਿਆਦਾ ਉਹਨੂੰ ਕਾਇਮ ਕਰਨ ਦਾ ਮਾਹੌਲ ਤਿਆਰ ਕਰਨਾ ਸੀ। ਉਹ ਪਾਰਟੀ ਤਾਂ ਇਸ ਲੈਵਲ ਤੇ ਆਈ ਸੀ, ਇਸੇ ਲੈਵਲ ਤੇ ਐਸਜੀਪੀਸੀ ਬਣੀ ਸੀ, ਤੇ ਤੁਸੀਂ ਮੁੜ ਕੇ ਉਹ ਸਾਰੀ ਗੱਲ ਨੂੰ ਪਿੱਛੇ ਛੱਡਿਆ, ਉਹ ਬਣੇ ਬਣਾਏ ਮਾਹੌਲ ਦੇ ਵਿੱਚੋਂ ਸਿਆਸਤ ਆਪਦੀ ਕੱਢੀ, ਸੱਤਾ ਕੱਢੀ ਤੇ ਸੱਤਾ ਦੇ ਉਹ ਮੁੜ ਕੇ ਫਿਰ ਦਿੱਲੀ ਦੇ ਲੜ ਲੱਗ ਗਏ ਸਾਰਾ। ਉਹ ਦੀਨ ਦਿਆਲ ਉਪਾਧਿਆ ਵਾਲਾ ਜਿਹੜਾ ਥੀਸਿਸ ਸੀਗਾ ਵੀ ਇਹ ਫੈਡਰਲਿਜ਼ਮ ਨਹੀਂ ਚਾਹੀਦਾ, ਤੁਸੀਂ ਉਸ ਦੇ ਵੀ ਹਾਂ ਭਰਤੀ ਸਾਰੀ।
ਉਸ ਨੂੰ ਵੀ।
ਹਾਂ, ਇਹ ਹੁਣ ਜਿਹੜਾ ਸਾਰਾ RSS ਵਾਲਾ ਥੀਸਿਸ ਹੈ, ਤੁਸੀਂ ਉੱਤੇ ਜਾ ਖੜੇ ਹੋਏ, ਉਹ ਇਹ ਸਾਰਾ ਕੁਝ ਬੜਾ ਬੜਾ ਆਪਾ ਵਿਰੋਧੀ ਹੈ ਸਾਰਾ ਕੁਝ ਇਹਨਾਂ ਦਾ ਕੀਤਾ। ਉਹਦਾ ਫਿਰ ਆਪਾ ਵਿਰੋਧੀ ਚੀਜ਼ ਕਿਸੇ ਕਿਸੇ ਦਿਨ ਢਹਿਣੀ ਹੁੰਦੀ ਹੈ, ਹੁਣ ਲੰਬੇ ਸਮੇਂ 'ਚ ਢਹਿ ਗਈ, ਇਸ ਕਰਕੇ ਅਸੀਂ ਕਹਿ ਨਹੀਂ ਸਕਦੇ ਸੁਖਬੀਰ ਬਾਦਲ ਕੀ ਕਰਨਾ ਚਾਹੁੰਦਾ। ਇਹ ਸਾਰਾ ਕੁਝ ਹੀ ਡਿੱਗਿਆ ਪਿਆ ਸਾਰਾ। ਇਸੇ ਕਰਕੇ ਤੁਸੀਂ ਦੇਖੋ ਐਤਕੀ ਵੋਟਾਂ ਲੋਕਾਂ ਨੇ ਬਹੁਤ ਘੱਟ ਬਣਾਈਆਂ ਐਸਜੀਪੀਸੀ ਦੀਆਂ। ਐਸਜੀਪੀਸੀ ਦੇ ਵੋਟਾਂ ਲੋਕਾਂ ਦਾ ਦਿਲਚਸਪੀ ਨਹੀਂ ਐਸਜੀਪੀਸੀ ਦੀ, ਕਿਉਂਕਿ ਐਸਜੀਪੀਸੀ ਦਾ ਜਿਹੜਾ ਕਨਸਟੀਟਿਊਸ਼ਨ ਹੈ 100 ਸਾਲ ਪੁਰਾਣਾ ਹੋ ਗਿਆ, ਇਹਦੇ 'ਚ ਲੋਕਾਂ ਦਾ ਵਿਸ਼ਵਾਸ ਹੀ ਨਹੀਂ ਰਿਹਾ, ਅਮੈਂਡਮੈਂਟ ਹੋਣ ਨਹੀਂ ਦਿੰਦੇ, ਉਹ ਸਾਰਾ ਸਟਰਕਚਰ 'ਚ ਹੈ। ਤੇ ਬਾਕੀ ਮਿਨੋਰਿਟੀਆਂ ਨੂੰ ਦੀ ਲੀਡਰਸ਼ਿਪ ਵੀ ਸੈਂਟਰ ਹੀ ਬਣਾਉਂਦਾ, ਉਹਨਾਂ ਦੀ ਪੋਲਿਟਿਕਸ ਵੀ ਉਹ ਚੱਲਣ ਦਿੰਦਾ ਹੁੰਦਾ ਕਿਤੇ ਵੀ। ਜਿਵੇਂ ਹੁਣ ਅਮਰੀਕਾ, ਜਿਹੜੇ ਛੋਟੇ ਛੋਟੇ ਕੰਟਰੀਆਂ ਦੇ ਵਿੱਚ ਸਰਕਾਰਾਂ ਕਿਵੇਂ ਬਦਲਣੀਆਂ, ਕਿੱਧਰ ਨੂੰ ਚਲਾਉਣਾ, ਉਹਨਾਂ ਦਾ ਵੱਡਾ ਦਖਲਅੰਦਾਜ਼ੀ ਸਾਰੀ ਦੁਨੀਆ 'ਚ ਹਜੇ ਤੱਕ 70-75 ਸਾਲ ਦੀ ਸੈਕੰਡ ਵਰਲਡ ਵਾਰ ਤੋਂ ਬਾਅਦ ਹੈਗੀ ਆ। ਤੇ ਇਹ ਵੀ ਇੱਥੇ ਸਾਰੀ ਗੱਲਬਾਤ ਆ, ਤੁਸੀਂ ਇਹ ਕਹਿ ਦਈਏ ਵੀ ਇਹ ਬਿਲਕੁਲ ਫ੍ਰੀ ਬੈਠੇ ਆ, ਆਪਦੀ ਮਰਜ਼ੀ ਕਰ ਲੈਣਗੇ।
ਜੀ।
ਨਾ ਤਾਂ ਅਕਾਲ ਤਖਤ ਦੇ ਉੱਤੇ ਜਥੇਦਾਰ ਆਪਣੀ ਮਰਜ਼ੀ ਉਸ ਤਰੀਕੇ ਨਾਲ ਕਰ ਸਕਦਾ, ਨਾ ਐਸਜੀਪੀਸੀ ਕਰ ਸਕਦੇ, ਨਾ ਅਕਾਲੀ ਦਲ ਕਰ ਸਕਦਾ। ਇਹਨਾਂ ਦੇ ਪਿੱਛੇ ਤਾਰਾਂ ਖੜਕਦੀਆਂ ਸਾਰੀਆਂ, ਤੇ ਇਹ ਤਾਰਾਂ ਨਾਲ ਕਿਸੇ ਅਦਿੱਖ ਜਿਹੜੀਆਂ ਸਟਰਿੰਗ ਹੈ, ਜਿਹੜੀਆਂ ਅਦਿੱਖ ਤਰ੍ਹਾਂ ਦੇ ਧਾਗੇ ਆ ਸਾਰੇ, ਉਹ ਪਿੱਛੇ ਬੱਝੇ ਵੇ ਇਹਨਾਂ ਦੇ।
ਤੇ ਉਹ ਜਿਹੜੇ ਕੱਚੇ ਧਾਗੇ ਆ ਉਹ ਇਹਨਾਂ ਨੂੰ ਇਸ ਤਰੀਕੇ ਨਾਲ ਬੰਨੀ ਬੈਠੇ ਆ, ਪੱਕੇ ਤਰੀਕੇ ਨਾਲ ਸੰਗਲਾਂ ਵਾਂਗੂ, ਇਹ ਨਿਕਲ ਨਹੀਂ ਸਕਦੇ।
ਹੂੰ
ਤੋ ਇਹ ਆ ਵੀ ਇਹ ਸਾਰੇ ਮਾਹੌਲ ਦੇ ਵਿੱਚੋਂ ਸਾਨੂੰ ਐਂ ਲੱਗਦਾ ਵੀ ਇਹ ਕਲੈਪਸ ਵੱਲ ਨੂੰ ਜਾ ਰਿਹਾ, ਕਲੈਪਸ ਵੱਲ ਨੂੰ ਦਿਨੋਂ ਦਿਨ ਜਾ ਰਿਹਾ ਤੇ ਇਹਦੇ 'ਚ ਕੋਈ ਵਿਸ਼ਵਾਸ ਨਹੀਂ ਰਹਿਣਾ।
ਹਾਂ,
ਹੁਣ ਕੋਸ਼ਿਸ਼ ਹੈ ਵਿਸ਼ਵਾਸ ਰੱਖੀਏ, ਵਿਸ਼ਵਾਸ ਦੇ ਚਾਂਸ ਘੱਟ ਹੈ।
ਦੇਖੋ ਸਿੱਧੂ ਸਾਹਿਬ,
ਹਾਂਜੀ।
ਸਿੱਧੂ ਸਾਹਿਬ, ਐਸਜੀਪੀਸੀ ਦਾ ਦਾਇਰਾ ਸੀਮਤ ਹੋ ਕੇ ਪੰਜਾਬ ਤੱਕ ਰਹਿ ਗਿਆ। ਅਕਾਲੀ ਦਲ ਤੇ ਐਸਜੀਪੀਸੀ ਕਿਤੇ ਸੰਘਰਸ਼ ਕਰਦੀ ਨਜ਼ਰ ਨਹੀਂ ਆਈ, ਉਹਦੇ ਲਈ ਲੜਾਈ ਲੜਦੀ ਨਜ਼ਰ ਨਹੀਂ ਆਈ, ਚੁੱਪ ਵੱਟਦੀ ਰਹੀ, ਕਿਨਾਰਾ ਕਰਦੀ ਰਹੀ। ਮੇਰੇ ਕੋਲ ਜੋ ਤਾਜ਼ੀ ਜਾਣਕਾਰੀ ਹੈ ਉਹ ਇਹ ਵੀ ਹੈ ਕਿ ਟੀਮ ਨਾ ਬਣਨ ਪਿੱਛੇ ਸੁਖਬੀਰ ਬਾਦਲ ਦੀ ਜਿਹੜੀ ਵਰਕਿੰਗ ਕਮੇਟੀ ਹੈ ਉਹ ਨਾ ਬਣਨ ਪਿੱਛੇ ਇਹ ਵੀ ਕਾਰਨ ਹੈ ਕਿ ਜਿਨ੍ਹਾਂ ਨੇ ਜ਼ੋਰ ਲਾਇਆ ਕਿ ਸੁਖਬੀਰ ਜੀ ਤੁਸੀਂ ਉਹ ਪ੍ਰਧਾਨ ਬਣੋ, ਥੋਤੋਂ ਬਿਨਾਂ ਨਹੀਂ ਸਰਨਾ, ਉਹ ਨਾਲ ਮੈਂਬਰ ਬਣਨ ਲਈ ਵੀ ਤਿਆਰ ਨਹੀਂ। ਉਹ ਕਹਿੰਦੇ ਨਾ ਜੀ ਸਾਨੂੰ ਰਹਿਣ ਦਿਓ, ਨਵਿਆਂ ਨੂੰ ਮੌਕਾ ਦੇ ਲਓ, ਕਿਉਂਕਿ ਪਤਾ ਹੈ ਕਿ ਜੇ ਕੰਮ ਕਰਨਾ ਪਊਗਾ ਹੁਣ ਜੇ ਨਵੇਂ ਸਿਰੇ ਤੋਂ ਸ਼ੁਰੂ ਕਰਨਾ ਹੈ, ਕੰਮ ਕਰਨ ਦੀ ਪੋਜੀਸ਼ਨ 'ਚ ਹੈ ਨਹੀਂ ਕਿ ਕੋਈ। ਇਹ ਵੀ ਇੱਕ ਪਹਿਲੂ ਹੈ। ਜਾਂ ਡਰ ਲੱਗਦਾ ਕਿ ਪਹਿਲਾਂ ਹੀ ਲੋਕਾਂ ਨੇ ਪ੍ਰਵਾਨ ਨਹੀਂ ਕੀਤੇ ਹੋਏ, ਦੁਬਾਰਾ ਕਿਤੇ ਫਿਰ ਪਿੱਛੇ ਹਟਣਾ ਪਊਗਾ, ਇਸ ਲਈ ਪਹਿਲਾਂ ਹੀ ਪਿੱਛੇ ਰਹੋ। ਇਹੀ ਜਿਹੀ ਸਥਿਤੀ ਵੀ ਹੈਗੀ ਹੈ।